ਸੱਜਣੋ, ਅੱਜ PardesTimes ਵੱਲੋਂ ਅ, ਮੈਂ ਫਿਰ ਤੁਹਾਡੇ ਨਾਲ ਹਾਜ਼ਰ ਹੋਇਆ। ਕਈ ਦਿਨਾਂ ਤੋਂ ਮੇਰਾ ਮਨ ਸੀ ਕਿ ਕੁਝ ਇੱਕ ਹੋਰ ਕੋਈ ਚੰਗਾ ਵਿਸ਼ਾ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਾਂ। ਮੇਰੇ ਮਨ 'ਚ ਇੱਕ ਅਮ, ਤਰਥੱਲੀ ਜਿਹੀ ਮਚੀ ਆ ਕਿ ਕੀਤਾ ਕੀ ਜਾਵੇ, ਕਿਉਂਕਿ ਅਸੀਂ ਪੰਜਾਬੀ ਬੋਲੀ ਬੋਲਦੇ ਹਾਂ, ਸੋਲਾਂ ਸਤਾਰਾਂ ਕਰੋੜ ਲੋਕ ਪੰਜਾਬੀ ਬੋਲੀ ਬੋਲਦੇ ਆ, ਪਰ ਪੰਜਾਬੀ ਬੋਲੀ ਨੂੰ ਇੰਨੀ ਜਲਦੀ ਪਿਛਲੇ ਚਾਰ ਪੰਜ ਸੱਤ ਸਾਲਾਂ 'ਚ ਅਸੀਂ ਕਿਉਂ ਬਦਲਣ ਲੱਗੇ ਹਾਂ? ਕਿਉਂ ਇੰਨੇ ਸ਼ਬਦ ਅਸੀਂ ਹਿੰਦੀ ਤੋਂ ਲੈ ਕੇ ਉਹਨਾਂ ਨੂੰ ਵਿੱਚ ਘਸੋੜ ਰਹੇ ਹਾਂ? ਕਿਉਂ ਸਾਨੂੰ ਲੋੜ ਆ ਉਹਨਾਂ ਦੀ ਜਾਂ ਸਾਨੂੰ ਨਹੀਂ ਲੋੜ ਹੈਗੀ? ਉਹਨਾਂ ਚੀਜ਼ਾਂ ਨੂੰ ਅਸੀਂ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ। ਅਹ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਚੀਜ਼ ਦੇ ਵਿੱਚ ਜ਼ਰੂਰ ਚੰਗਾ ਲੱਗੇਗਾ, ਤੁਹਾਨੂੰ ਲੱਗੇਗਾ ਕਿ ਮੈਂ ਜੋ ਗੱਲ ਕਹਿਣਾ ਆ ਉਹ ਸਹੀ ਹੋ ਸਕਦੀ ਆ, ਤੁਹਾਡੀਆਂ ਰਾਵਾਂ ਦੀ ਵੀ ਲੋੜ ਹੈ। ਅਸੀਂ ਜਦੋਂ ਪੰਜਾਬੀ ਬੋਲਦੇ ਹਾਂ ਬਾਹਰਲੇ ਦੇਸ਼ਾਂ ਵਿੱਚ, ਅਮਰੀਕਾ, ਕੈਨੇਡਾ, ਇੰਗਲੈਂਡ ਤੇ ਆਸਟ੍ਰੇਲੀਆ ਵਿੱਚ, ਇੰਗ- ਇੰਗਲੈਂਡ ਵਾਲੇ ਤਾਂ ਪਹਿਲਾਂ ਵੀ ਇੱਕ ਇੱਕ ਅੱਖਰ ਬੋਲਦੇ ਸੀ, ਹੁਣ ਅਮਰੀਕਾ ਤੇ ਕੈਨੇਡਾ ਵਿੱਚ ਵੀ ਸ਼ੁਰੂ ਆ। ਜਿਸ ਤਰ੍ਹਾਂ ਕੋਈ ਕਹਿੰਦਾ ਰਹਿੰਦਾ ਇੱਥੇ ਇੱਥੇ ਹੈਪਨ ਬਹੁਤ ਹੁੰਦੇ ਆ। ਅੰਗਰੇਜ਼ੀ ਦਾ ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਉਹਨਾਂ ਨੂੰ ਪੜ੍ਹੇ ਲਿਖੇ ਅ, ਦਿਖਾਉਣ ਦਾ ਅ, ਉੱਦਮ ਨਹੀਂ ਕਰਨਾ ਚਾਹੀਦਾ। ਤੁਸੀਂ ਨਹੀਂ ਪੜ੍ਹੇ ਲਿਖੇ, ਕੋਈ ਗੱਲ ਨਹੀਂ, ਤੁਸੀਂ ਆਪਣੀ ਬੋਲੀ 'ਚ ਗੱਲਬਾਤ ਕਰੋ, ਲੋਕ ਸਮਝ ਲੈਂਦੇ ਆ, ਕਿਉਂਕਿ ਸਾਹਮਣੇ ਵਾਲੇ ਨੂੰ ਜਦ ਕਿ ਇਸ ਚੀਜ਼ ਦਾ ਗਿਆਨ ਹੁੰਦਾ ਕਿ ਸ- ਇਹ ਜਿਹੜਾ ਬੰਦਾ ਹੈ ਜਿਹੜਾ ਮੈਨੂੰ ਕੁਝ ਕਹਿਣ ਲੱਗਿਆ ਪੜ੍ਹਿਆ ਲਿਖਿਆ ਨਹੀਂ ਹੈਗਾ। ਸਾਨੂੰ ਪਤਾ ਹੈ ਕਿ ਜੇ ਤੁਸੀਂ ਪੜ੍ਹੇ ਲਿਖੇ ਨਹੀਂ, ਕੋਈ ਗੱਲ ਨਹੀਂ, ਪੜ੍ਹੇ ਲਿਖੇ ਆ ਤੇ ਚੰਗੀ ਗੱਲ ਕਰਨੀ ਚਾਹੀਦੀ ਆ। ਆਪਣੀ ਬੋਲੀ ਨੂੰ ਪਹਿਲਾਂ ਬਚਾਉਣਾ ਚਾਹੀਦਾ, ਕਿਉਂਕਿ ਸਾਡੀ ਮਾਂ ਬੋਲੀ ਹੈ। ਮਾਂ ਬੋਲੀ ਨੂੰ ਅਸੀਂ ਕਿਉਂ ਅਹ, ਇਹਦੇ ਨਾਲ ਕਿਉਂ ਧਰੋਹ ਕਮਾਉਣ ਡਏ ਆ? ਕਈ ਲੋਕ ਇੱਥੇ ਬੋਲਦੇ ਸੁਣੇ ਗਏ ਹਨ, ਇੱਥੇ ਅਮਰੀਕਾ 'ਚ ਸਭ ਕੁਝ ਵੀਅਰਡ ਹੋਈ ਜਾਂਦਾ। ਵੀਅਰਡ ਕੀ ਹੁੰਦਾ? ਹੱਦ ਹੋ ਗਈ ਯਾਰ, ਜਦੋਂ ਕਿਸੇ ਨੂੰ ਪਤਾ ਨਹੀਂ ਲੱਗਦਾ ਤੁਸੀਂ ਕੀ ਕਹਿਣ ਡਏ। ਪੰਜਾਬੀ ਸਾਰੇ ਅੱਖਰ ਬੋਲਦੇ ਆ, ਇੱਕ ਰੇਡੀਓ ਹੋਸਟ ਹੈ, ਵੀਅਰਡ ਬਹੁਤ ਕਹਿੰਦੇ ਆ। ਮਤਲਬ ਕਿਉਂ ਇੰਨਾ ਤੁਹਾਨੂੰ ਅੱਖਰ ਇੱਕ ਬੋਲਣ ਦੀ ਲੋੜ ਆ? ਲੋਕਾਂ ਨੂੰ ਪਤਾ ਤੁਸੀਂ ਪੜ੍ਹੇ ਲਿਖੇ ਆ, ਤੁਸੀਂ ਬੋਲ ਰਹੇ ਆ। ਪੰਜ ਛੇ ਵਾਰ ਮੈਂ ਇਹ ਸ਼ਬਦ ਜਦੋਂ ਸੁਣਿਆ, ਉਸ ਵੇਲੇ ਮੇਰਾ ਮਨ ਵੀਅਰਡ ਨੂੰ ਪੰਜਾਬੀ ਬਣਾਉਣ ਵੱਲ ਲੱਗ ਗਿਆ ਕਿ ਇਹਦੇ ਨਾਲੋਂ ਬਿਹਤਰ ਆ ਕਿ ਪੰਜਾਬੀ ਬੋਲੀ 'ਚ ਕਿਉਂ ਨਹੀਂ ਗੱਲ ਆਉਂਦਾ। ਕਿਸੇ ਦੋਸਤ ਨੂੰ ਉਵੇਂ ਹੀ ਬੋਲ ਕੇ ਦੱਸਿਆ ਤਾਂ ਪਤਾ ਲੱਗਦਾ ਹੈ ਜੋ ਬੋਲਦਿਆਂ ਨੂੰ ਮੈਂ ਸੁਣਿਆ ਉਹ ਅਸਲ ਵਿੱਚ ਸ਼ਬਦ ਵੀਅਰਡ ਹੈ, ਇਹ ਬੀਅਰਡ ਨਹੀਂ ਹੈ, ਵੀਅਰਡ, ਨਾ ਕਿ ਵੀਅਰਡ, ਜਿਸ ਦਾ ਪੰਜਾਬੀ ਮਤਲਬ ਹੈ ਅਜੀਬ ਹੋ ਰਿਹਾ। ਆਮ ਭਾਸ਼ਾ ਵਿੱਚ ਅਸੀਂ ਕਹਿੰਦੇ ਹਾਂ ਅਜੀਬੋ ਗਰੀਬ, ਵਿਚਿੱਤਰ ਗੱਲਾਂ ਹੋਈ ਜਾਂਦੀਆਂ, ਹਿੰਦੀ ਵਿੱਚ ਅਸੀਂ ਕਹਿ ਲੈਂਦੇ ਹਾਂ। ਇਹ ਅੰਗਰੇਜ਼ੀ ਦਾ ਐਗਜ਼ੈਕਟਿਵ ਐਡਜੈਕਟਿਵ ਹੈ ਅ, ਤੇ weird, odd, peculiar, bizarre, exotic, stunning, ਇਹ ਵਿਚਿੱਤਰ ਸ਼ਬਦ ਨੇ ਜਿਹੜੇ ਇਹ ਇੱਕੋ ਹੀ ਅ, ਚੀਜ਼ ਲਈ ਵਰਤੇ ਜਾ ਸਕਦੇ ਆ ਕਿ ਇੱਥੇ ਅਜੀਬੋ ਗਰੀਬ ਕੁਝ ਹੋ ਰਿਹਾ।
ਇੱਕ ਹੋਰ ਅੱਖਰ ਬਹੁਤ ਲੋਕ ਬੋਲਣ ਲੱਗੇ। ਅਸੀਂ ਅਮ, ਅਹ, ਹਿੰਦੁਸਤਾਨ ਦੇ ਟੈਲੀਵਿਜ਼ਨ ਤੇ ਪੰਜਾਬੀ ਚੈਨਲਾਂ ਤੇ ਬਹੁਤ ਬੋਲਦੇ ਆ ਵਿਚਾਰੇ। ਮੈਨੂੰ ਲੱਗਦਾ ਉਹ ਜਾਂ ਤਾਂ ਉਹਨਾਂ ਦੀ ਪੜ੍ਹਾਈ ਪੂਰੀ ਨਹੀਂ ਜਾਂ ਉਹਨਾਂ ਨੂੰ ਪੰਜਾਬੀ ਦਾ ਕੁਝ ਗਿਆਨ ਨਹੀਂ, ਉਹ ਐਵੇਂ ਜੋ ਹੱਥੋਂ ਦਾ ਬੋਲੀ ਜਾਂਦੇ ਆ ਤੇ ਸਾਡੇ ਲੋਕ ਵਿਚਾਰਿਆਂ ਨੂੰ ਜੋ ਪਰੋਸਦੇ ਉਹ ਦੇਖੀ ਜਾਂਦੇ। ਕਰਨ ਵੀ ਕੀ, ਉਹਨਾਂ ਨੂੰ ਉਹਨਾਂ ਦਾ ਪਤਾ ਨਹੀਂ ਲੱਗਦਾ ਕਿ ਇਹਨਾਂ ਨੂੰ ਕੀ ਕਹੀਏ। ਅਸੀਂ ਖੰਗਾਲਿਆ ਗਿਆ। ਖੰਗਾਲਿਆ ਕੀ ਹੁੰਦਾ? ਖੰਗਾਲਣਾ ਤਾਂ ਹੁੰਦਾ ਹੈ ਕਿ ਕਿਸੇ ਦੀ ਕਬਰ ਪੁੱਟ ਕੇ ਵੇਖਣੀ ਜਾਂ ਕਿਸੇ ਦੀ ਡੁੱਡ ਅੰਦਰ ਵੜ ਕੇ ਵੇਖਣਾ। ਫਰੋਲਣਾ ਕਹਿਣਾ ਚਾਹੀਦਾ, ਫਰੋਲਣਾ, ਫਰੋਲਿਆ, ਫਰੋਲਣਾ। ਇੱਕ ਹੋਰ ਅੱਖਰ ਨਵਾਂ ਹੀ ਚੱਲ ਪਿਆ ਸਾਡੇ ਲੋਕਾਂ ਨੇ, ਕਨੌੜਾ ਤੇ ਹੋੜੇ ਦਾ ਫਰਕ ਹੀ ਮਿਟਾ ਤਾ। ਕਿਉਂਕਿ ਉਹਦੇ 'ਚ ਕੀ ਹੋ ਰਿਹਾ, ਲੋਕ ਕਹਿ ਰਹੇ ਜੀ ਸਾਡੀ ਕੂਮ। ਸੱਜਣੋ, ਕੂਮ ਨਹੀਂ, ਇਹ ਹੋੜਾ ਨਹੀਂ ਹੈਗਾ, ਕਨੌੜਾ ਆ। ਕੌਮ। ਫੌਜ ਨਹੀਂ ਹੈਗਾ, ਫੌਜ। ਹੋੜਾ ਤੇ ਕਨੌੜਾ। ਦੌੜਾਕ, ਦੌੜਾਕ। ਸੌ ਸਾਲ ਨਹੀਂ, ਸੌ ਹੋਰ ਹੁੰਦਾ, ਸੌ ਹੋਰ ਹੁੰਦਾ। ਸੌ ਸਾਲ, ਕਨੌੜਾ ਤੇ ਹੋੜਾ। ਮੈਨੂੰ ਬਹੁਤ ਚੰਗਾ ਲੱਗਦਾ ਫੌਜੀ ਭਰਾਵਾਂ ਦੀ ਫਰਮਾਇਸ਼ ਤੇ ਉਹ ਦੌੜਾਕ ਵਧੀਆ ਦੌੜਦਾ ਹੈ, ਅੱਖਰ ਏਦਾਂ ਕਹਿ ਸਕਦੇ ਆ। ਸੌ ਸਾਲ ਤੱਕ ਨਹੀਂ ਮਰਦਾ। ਮੌਕੇ ਆਉਂਦੇ ਰਹਿੰਦੇ ਆ, ਮੌਕੇ ਨਹੀਂ। ਮੌਕੇ ਹੋਰ ਹੁੰਦਾ, ਮੌ- ਮੌਕੇ ਹੋਰ ਹੁੰਦਾ। ਸੌ ਹੋਰ ਹੁੰਦਾ, ਸੌ ਹੋਰ ਹੁੰਦਾ। ਦੌਰਾਨ, ਦੌਰਾਨ ਨਹੀਂ, ਦੌਰਾਨ ਹੋਰ ਹੁੰਦਾ, ਦੌਰਾਨ ਹੋਰ ਹੁੰਦਾ। ਇੱਕ ਹੋਰ ਬੜਾ ਵਧੀਆ ਅ, ਸਾਡੇ ਲੋਕਾਂ ਨੇ ਹੋਰ ਹੀ ਨਵਾਂ ਚੱਲਣ ਚੱਲ ਲਿਆ। ਸਾਡਾ ਵਾਹਨ ਸੜਕ ਤੇ ਦੌੜਾ ਜਾਂਦਾ ਸੀ। ਵਾਹਨ ਨਹੀਂ ਸੱਜਣੋ, ਵਾਹਨ ਹਿੰਦੀ ਦਾ ਸ਼ਬਦ ਹੈ। ਸਾਡੇ ਕੋਲ ਪੰਜਾਬੀ 'ਚ ਸਾਡੇ ਗੁਰੂਆਂ ਨੇ ਸਾਡੀ ਪੰਜਾਬੀ ਨੂੰ ਸਹੀ ਕੀਤਾ। ਇਹ ਵੀਹ ਪੱਚੀ ਹਜ਼ਾਰ ਸਾਲ ਪੁਰਾਣੀ ਬੋਲੀ ਆ, ਨਾ ਕਿ ਸੱਤ ਅੱਠ ਹਜ਼ਾਰ ਸਾਲ ਤੋਂ ਵੀ ਪਹਿਲਾਂ ਵੀ ਬੋਲੀ ਜਾਂਦੀ ਸੀ। ਐਵੇਂ ਨਹੀਂ ਗੁਰੂ ਸਾਹਿਬਾਨ ਨੇ ਇਸ ਬੋਲੀ 'ਚ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਭੇਜੇ ਆ। ਸਾਡੀ ਗੱਡੀ ਸੜਕ ਤੇ ਦੌੜਦੀ ਜਾਂਦੀ ਹੈ, ਦੌੜਦੀ ਨਹੀਂ, ਦੌੜਦੀ ਜਾਂਦੀ ਹੈ। ਔਰ ਇੱਕ ਚੀਜ਼ ਹੋਰ, ਅਸੀਂ ਕਹਿੰਦੇ, ਅਸੀਂ ਹਮੇਸ਼ਾ ਖਬਰਾਂ ਪੜ੍ਹਦੇ ਸੁਣਦੇ ਹਾਂ ਇੰਡੀਆ 'ਚ ਲੋਕਾਂ ਨੂੰ, ਉਹ ਕਹਿੰਦੇ ਆ ਮੁੱਖ ਮੰਤਰੀ। ਸੱਜਣੋ, ਮੁੱਖ ਮੰਤਰੀ ਨਹੀਂ ਹੁੰਦਾ। ਮੁੱਖ ਦਾ ਮਤਲਬ ਹੈ ਮੂੰਹ। ਮੂੰਹ ਮੰਤਰੀ ਨਹੀਂ ਹੈਗਾ ਉਹ, ਉਹ ਹੈ ਮੁੱਖ ਮੰਤਰੀ। ਮੁੱਖ, ਮੁੱਖ ਦਾ ਮਤਲਬ ਸਾਰਿਆਂ ਤੋਂ ਉੱਤੇ ਜਿਹੜਾ ਹੁੰਦਾ, ਜਿਹੜਾ ਸਭ ਤੋਂ ਉੱਤੇ ਦਾ ਸਰਦਾਰ ਹੁੰਦਾ, ਮੋਹਰੀ ਹੁੰਦਾ, ਉਹਨੂੰ ਕਹਿੰਦੇ ਆ। ਇੱਕ ਹੋਰ ਕਹਿੰਦੇ ਆ ਲੋਕ ਸ਼ੋਕਸ, ਸ਼ੋਕਸ ਬਦਲਾਣੇ ਹੋਣ, ਸ਼ੌਕਸ ਨੂੰ ਸ਼ੋਕਸ ਕਹੀ ਜਾਂਦੇ। ਇੱਥੇ ਮੈਂ ਇੱਕ ਦੁਕਾਨ ਤੇ ਜਾਂਦਾ, ਉੱਥੇ ਜਿਹੜਾ ਆਉਂਦਾ ਸਾਡੇ ਸ਼ੋਕਸ ਬਦਲਦੇ। ਸਾਡੇ ਪੰਜਾਬੀਆਂ ਨੂੰ ਜ਼ਿਆਦਾ ਆਦਤ ਆ ਮੂੰਹ ਘੁੱਟ ਕੇ ਬੋਲਣ ਦੀ।
ਮੂੰਹ ਖੋਲ੍ਹ ਕੇ ਬੋਲਣਾ ਪੈਂਦੇ ਸ਼ਬਦ। ਦੌੜੇ ਗੱਡੀ ਵਿੱਚ ਚੜ੍ਹ ਗਏ, ਦੌੜ ਗਏ, ਦੌੜ ਗਏ ਨਹੀਂ, ਦੌੜ ਗਏ। ਪਹੁੰਚੇ ਨਹੀਂ, ਅਸੀਂ ਉੱਥੇ ਪਹੁੰਚ ਗਏ ਨਹੀਂ, ਅਸੀਂ ਉੱਥੇ ਪਹੁੰਚ ਗਏ, ਪਹੁੰਚ ਗਏ। ਘੋਸ਼ਣਾ, ਇੱਕ ਨਵਾਂ ਅੱਖਰ ਚਲਾ ਲਿਆ, ਜਿੰਨੇ ਚੈਨਲ ਕਮਲ ਕੁੱਟਣ ਡਏ ਆ ਪੰਜਾਬ ਦੇ, ਘੋਸ਼ਣਾ। ਅਰੇ ਸੱਜਣੋ, ਤੁਹਾਡੇ ਕੋਲ ਪੰਜਾਬੀ ਦਾ ਅੱਖਰ ਆ, ਐਲਾਨ, ਹਲਫਨਾਮਾ ਕਹਿ ਲਓ, ਇਹ ਵਰਬ ਆ, ਪੁਲਿੰਗ ਆ, ਇਹ ਦੱਸਿਆ ਜਾਂਦਾ ਹੈ। ਘੋਸ਼ਣਾ ਪੱਤਰ ਜਾਣਕਾਰੀ ਦੇਣ ਲਈ ਹੁੰਦਾ ਹੈ, ਐਲਾਨਨਾਮਾ ਹੁੰਦਾ, ਹਲਫਨਾਮਾ ਹੁੰਦਾ। ਤੁਸੀਂ ਯਾਰ ਸਾਰਾ ਕੁਛ ਹੀ ਸਤਿਆਨਾਸ਼ ਕਰਨ ਦਾ ਪੰਜਾਬੀ ਦਾ। ਕਮ ਸੇ ਕਮ ਜਿਹੜੇ ਚੈਨਲਾਂ ਦੇ ਮਾਲਕ ਆ, ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਚਾਹੀਦੀ ਆ ਕਿ ਅਸੀਂ ਪੰਜਾਬੀ ਦਾ ਘਾਣ ਕਰਾ ਰਹੇ ਹਾਂ। ਤੇ ਜਿਹੜੇ ਵੱਡੇ ਵੱਡੇ ਡਾਕਟਰ ਬਣ ਰਹੇ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ, ਉਹਨਾਂ ਦਾ ਫਰਜ਼ ਚਾਹੀਦਾ ਕੋਈ ਚੈਨਲਾਂ ਨੂੰ ਫੋਨ ਕਰਕੇ ਨਾ ਉਹ ਕੀ ਸਤਿਆਨਾਸ਼ ਕਰਨ ਦਾ ਪੰਜਾਬੀ ਦਾ। ਕੂਮ ਨਹੀਂ ਕੌਮ, ਬੂਤ ਨਹੀਂ ਬਹੁਤ, ਫੌਜ ਨਹੀਂ ਫੌਜ, ਸ਼ਿਰਕਤ ਨਹੀਂ ਸ਼ਿਰਕਤ ਕੀਤਾ। ਸ਼ਿਰਕਤ ਕੀਤਾ ਤਾਂ ਉਰਦੂ ਅਰਬੀ ਦਾ ਲਫ਼ਜ਼ ਹੈ। ਹਿੱਸਾ ਲਿਆ, ਭਾਗ ਲਿਆ, ਅਸੀਂ ਉੱਥੇ ਗਏ, ਤਿੰਨ ਸ਼ਬਦ ਹੈ ਸਾਡੇ ਕੋਲ। ਵਾਹਨ ਨਹੀਂ ਗੱਡੀਆਂ, ਵਾਹਨ ਹਿੰਦੀ ਦੇ ਸ਼ਬਦ ਆ। ਪ੍ਰਸ਼ਾਸਨ ਨਹੀਂ ਸਰਕਾਰ, ਪ੍ਰਸ਼ਾਸਨ ਨੇ ਇਹ ਕਰਤਾ, ਪ੍ਰਸ਼ਾਸਨ ਨੇ, ਸਰਕਾਰ ਨੇ। ਆਗਾਜ਼ ਨਹੀਂ, ਅਸੀਂ ਕਹਿੰਦੇ ਨੇ ਆਗਾਜ਼ ਕੀਤਾ ਪ੍ਰੋਗਰਾਮ ਦਾ, ਆਗਾਜ਼ ਨਹੀਂ ਹੁੰਦਾ ਸੱਜਣੋ, ਸ਼ੁਰੂ ਕੀਤਾ, ਅਸੀਂ ਸ਼ੁਰੂ ਕੀਤਾ ਪ੍ਰੋਗਰਾਮ। ਖੋਹ ਦਿੱਤਾ, ਖੋਹ ਦਿੱਤਾ ਨਹੀਂ ਹੁੰਦਾ, ਗਵਾ ਦਿੱਤਾ। ਸਾਡੇ ਕੋਲ ਪੰਜਾਬੀ 'ਚ ਹੈ ਗਵਾ ਦਿੱਤਾ। ਅਸੀਂ ਕਿਉਂ ਹਿੰਦੀ ਬੋਲਦੇ ਹਾਂ? ਪੰਜਾਬੀ ਤੁਸੀਂ ਬੋਲਦੇ ਆ, ਪੰਜਾਬੀ ਚੰਗੀ ਤਰ੍ਹਾਂ ਬੋਲੋ, ਇੱਕ ਦੂਜੇ ਦੇ ਮਗਰ ਲੱਗ ਕੇ ਨਾ ਬੋਲੋ। ਇੱਥੇ ਅਮਰੀਕਾ ਵਿੱਚ ਜਿਹੜੇ ਕੋਰੀਅਨ ਪੜ੍ਹੇ ਆ, ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਟਮਾਟਰ ਨੂੰ ਤਾਂ ਹਜੇ ਵੀ ਟਮਾ ਟਮਾਟਰਾਂ ਨੂੰ ਤਾਂ ਹਜੇ ਵੀ ਟਮਾਟਰ ਹੀ ਕਹਿੰਦੇ ਆ, ਪਰ ਡਾਲਰ ਨੂੰ ਡਾਲਾ ਕਹਿਣ ਲੱਗ ਗਿਆ। ਸਾਡੀ ਸਾਰੀ ਜਨਤਾ ਮਗਰ ਲੱਗ ਕੇ ਡਾਲਾ ਕਹੀ ਜਾਂਦੀ ਆ। ਉਹ ਯਾਰ ਤੁਸੀਂ ਤਾਂ ਪੜ੍ਹੇ ਲਿਖੇ ਆ, ਤੁਸੀਂ ਉਹਨਾਂ ਨੂੰ ਸੁਧਾਰਨਾ, ਨਾ ਕਿ ਤੁਸੀਂ ਆਪ ਉਹਨਾਂ ਦੇ ਮਗਰ ਲੱਗ ਜਾਣਾ। ਇੱਕ ਹੋਰ ਕਹਿੰਦੇ ਆ, ਮੈਂ ਗੱਲ ਕਰ ਪਾਉਣਾ ਆ। ਗੱਲ ਕਰ ਸਕਦੇ ਹੋ, ਪਾਉਂਦੇ ਹੋ ਨਹੀਂ ਸਕਦੇ। ਪਾਉਣਾ ਹੁੰਦਾ ਕਿਸੇ ਚੀਜ਼ 'ਚ ਪਾਉਣਾ। ਨਹੀਂ ਬੋਲ ਪਾ ਰਹੇ ਸੀ, ਨਹੀਂ ਬੋਲ ਸਕਦੇ ਸੀ, ਪਾ ਰਹੇ ਨਹੀਂ, ਸਕਦੇ ਸੀ। ਫਿਰ ਅਸੀਂ ਹੋਰ ਕਹਿੰਦੇ ਆ ਕੂਲੀ, ਕੂਲੀ ਹੋਰ ਹੁੰਦਾ, ਕੌਲੀ ਹੋਰ ਹੁੰਦਾ। ਇਹ ਜਿਹੜੀਆਂ ਬਾਟੀਆਂ ਹੁੰਦੀਆਂ ਸੀ ਪਹਿਲਾਂ ਸਟੀਲ ਦੀਆਂ, ਉਹਨੂੰ ਕੌਲੀ ਕਹਿੰਦੇ ਆ। ਫੌਜੀ, ਫੌਜੀ ਨਹੀਂ, ਬਹੁਤ, ਬਹੁਤ ਨਹੀਂ। ਸੁਵਿਧਾ, ਇਹ ਨਵਾਂ ਹੀ ਕੰਮ ਚਲਾਤਾ ਬਾਦਲ ਸਾਹਿਬ ਦਾ, ਚਲਾਇਆ ਸੀਗਾ ਜੀ ਸੁਵਿਧਾ ਸੈਂਟਰ। ਮਾਫ ਕਰਨਾ, ਹਿੰਦੀ ਦਾ ਲਫ਼ਜ਼ ਹੈ ਸਹੂਲਤ, ਸਾਡੇ ਲਈ ਪੰਜਾਬੀ ਦਾ ਲਫ਼ਜ਼ ਹੈ ਸਹੂਲਤ। ਆਗਾਜ਼, ਸ਼ੁਰੂ ਕਰਨਾ। ਹੋਲੀ ਹੋਲੀ ਨਹੀਂ, ਹੌਲੀ ਹੌਲੀ। ਹੋਲੀ ਰੰਗ, ਹੋਲੀ ਤਾਂ ਰੰਗ ਵਾਲੀ ਹੁੰਦੀ ਆ ਜਿਹੜੀ ਅਸੀਂ ਰੰਗ 'ਚ ਖੇਲਦੇ ਆ, ਕਹਿੰਦੇ ਹੋਲੀ ਖੇਲਣ ਗਿਆ। ਇਤਨਾ ਨਹੀਂ ਇੰਨਾ, ਇਤਨਾ ਨਹੀਂ ਇੰਨਾ। ਢੂੰਡਣ ਨਹੀਂ ਲੱਭਣ।
ਢੂੰਡੇ ਨਹੀਂ, ਲੱਭ। ਸ਼ਾਮ ਨਹੀਂ, ਤਰਕਾਲਾਂ। ਦੇਹਾਂਤ ਨਹੀਂ, ਦੇਹਾਂਤ ਦਾ ਮਤਲਬ ਹੁੰਦਾ ਹੈ ਅੰਤ, ਦੇਹ ਦਾ ਅੰਤ, ਇਹਦਾ ਅੰਤ, ਮੌਤ। ਅਸੀਂ ਕਰ ਨਹੀਂ ਪਾਉਂਦੇ, ਅਸੀਂ ਕਰ ਨਹੀਂ ਸਕਦੇ ਜਾਂ ਕਰ ਨਹੀਂ ਸਕੇ। ਇਸੇ ਲਈ ਮੈਂ ਬਾਰ-ਬਾਰ ਉਹ ਚੀਜ਼ਾਂ ਤੁਹਾਨੂੰ ਦੱਸ ਰਿਹਾ ਜੀ। ਪ੍ਰਸ਼ਾਸਨ, ਸਰਕਾਰ, ਵਾਹਨ, ਗੱਡੀਆਂ। ਜਤਾਇਆ ਦੁੱਖ, ਜਤਾਇਆ ਨਹੀਂ, ਪ੍ਰਗਟ ਕੀਤਾ। ਅਸੀਂ ਜਾ ਕੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ, ਪ੍ਰਗਟ ਕੀਤਾ। ਖੂਨ ਤੋਂ, ਖੂਨ ਤੋਂ ਨਹੀਂ, ਖੋਹਣ ਤੋਂ, ਖੋਹਣ, ਖੱਖੇ ਨੂੰ ਹੋੜਾ, ਹਾਹਾ ਨਾਣਾ, ਖੋਹਣ ਤੋਂ, ਵਿਛੜਨ ਤੋਂ। ਨੀਚੇ ਜਾਣਾ ਨਹੀਂ, ਥੱਲੇ ਜਾਣਾ। ਅਸੀਂ ਕਰ ਨਹੀਂ ਪਾਉਂਦੇ, ਅਸੀਂ ਕਰ ਨਹੀਂ ਸਕਦੇ। ਇਹ ਕਰ ਦੋ, ਕਰ ਦੋ ਨਹੀਂ, ਕਰ ਦਓ, ਦੱਦਾ ਊੜਾ ਖੁੱਲ੍ਹਾ, ਕਰ ਦਓ। ਸੋ ਜਾਓ ਨਹੀਂ, ਸੌਂ ਜਾਓ। ਸੋ ਜਾਓ, ਸੱਸੇ ਨੂੰ ਹੋੜਾ, ਸੌਂ ਜਾਓ, ਸੱਸੇ ਨੂੰ ਕਨੌੜਾ ਉੱਤੇ ਬਿੰਦੀ, ਸੌਂ ਜਾਓ। ਇਹ ਜਿਹੜੇ ਸ਼ਬਦ ਨੇ, ਇਹ ਤਕਰੀਬਨ ਮੇਰੇ ਕੋਲ ਦੋ ਸੌ ਚੁਰੰਜਾ ਸ਼ਬਦ ਮੈਂ ਲੱਭੇ ਆ, ਪਚਵੰਜਾ, ਜਿਹੜੇ ਪੰਜਾਬੀ ਬੋਲੀ 'ਚ ਘਸੋੜੇ ਜਾ ਰਹੇ ਆ। ਮਾਫ ਕਰਨਾ, ਇਹਨਾਂ ਦੇ ਨਾਲ ਸਾਡੀ ਪੰਜਾਬੀ ਦਾ ਸਤਿਆਨਾਸ਼ ਤਾਂ ਹੋਏਗਾ ਹੋਏਗਾ। ਜਿਹੜੇ ਕਰ ਰਹੇ ਨੇ ਉਹ ਆਪਣੀ ਮਾਵਾਂ ਨੂੰ ਮਤਲਬ ਇਹ ਜਵਾਬ ਦੇਣ ਜੋਗੇ ਨਹੀਂ ਰਹਿ ਗਏ ਕਿ ਮਾਂ ਮੈਂ ਤੇਰਾ ਪੁੱਤ ਆ, ਤੇਰੇ ਕੋਲ ਪੰਜਾਬੀ ਸਿੱਖੀ ਸੀ, ਤੇਰਾ ਹੀ ਘਾਣ ਕਰੀ ਜਾਂਦਾ ਮੈਂ। ਹੋਰ ਅੱਖਰ ਦੇਖੋ, ਭਾਵਨਾਵਾਂ ਆਹਤ ਨਹੀਂ ਹੁੰਦੀਆਂ, ਠੇਸ ਨਹੀਂ ਪਹੁੰਚਦੀ, ਆਹਤ ਨਹੀਂ ਠੇਸ। ਮਹਿਲਾਵਾਂ ਨਹੀਂ, ਔਰਤਾਂ, ਮਹਿਲਾ ਹਿੰਦੀ ਦਾ ਸ਼ਬਦ ਹੈ। ਗੱਲ ਕਰ ਪਾਓ, ਕਰ ਸਕਦੇ ਹੋ ਕਿ ਨਹੀਂ, ਨਹੀਂ ਬੋਲ ਪਾ ਰਹੇ, ਨਹੀਂ ਬੋਲ ਸਕਦੇ। ਇਹ ਜਿਹੜੇ ਅੱਖਰ ਨੇ ਛੋਟੇ ਛੋਟੇ, ਅਸੀਂ ਇਹਨਾਂ ਨੂੰ ਦੇਖਣਾ। ਅਸੀਂ ਇੱਕ ਕੰਮ ਨਹੀਂ ਕਰ ਪਾਉਂਦੇ, ਉਹ ਭਰਾਵੋ ਭੈਣੋ, ਪਾਉਂਦੇ ਨਹੀਂ, ਕਰ ਸਕਦੇ ਜਾਂ ਹੋ ਨਹੀਂ ਸਕਦਾ। ਇਹਨਾਂ ਚੀਜ਼ਾਂ ਨੂੰ ਤੁਸੀਂ ਨੋਟ ਕਰਕੇ ਦੇਖਿਓ ਕਿ ਤੁਹਾਨੂੰ ਇਹਦੇ 'ਚ ਕੀ ਕੀ ਖਰਾਬੀਆਂ ਲੱਗਦੀਆਂ, ਕੀ ਪੰਜਾਬੀ ਦਾ ਤੁਸੀਂ ਅਮ, ਸਹੀ ਉਚਾਰਨ ਕਰ ਰਹੇ ਆ, ਕੀ ਪੰਜਾਬੀ ਦਾ ਤੁਸੀਂ ਘਾਣ ਨਹੀਂ ਕਰ ਰਹੇ। ਹਾਂ, ਸਭ ਤੋਂ ਵੱਡੀ ਗੱਲ ਜੋ ਮੈਂ ਸਮਝਦਾ, ਤੁਸੀਂ ਆਪਣੀ ਮਾਵਾਂ ਦੇ ਮੂੰਹ ਦੇ ਉੱਤੇ ਥੁੱਕਣ ਡਏ ਆ ਗਲਤ ਪੰਜਾਬੀ ਬੋਲ ਕੇ। ਚੰਗੀ ਪੰਜਾਬੀ ਤੁਸੀਂ ਆਪਣੀ ਮਾਂ ਕੋਲੋਂ ਸਿੱਖੀ ਸੀ, ਬਾਹਰ ਤੁਹਾਨੂੰ ਕਿਸੇ ਨੇ ਜਾ ਕੇ ਉਲਟੇ ਸਿੱਧੇ ਅੱਖਰ ਐ ਬੋਲ ਦਿੱਤੇ, ਕੌਮ ਨੂੰ ਕੌਮ ਕਹਿਣ ਲੱਗ ਗਿਆ। ਏਦਾਂ ਦਾ ਨਿਆਣੇ ਦਾ ਕੁਝ ਨਿਕਲਿਆ ਹੁੰਦਾ ਅਹ, ਪਜਾਮੇ ਚੋਂ, ਵਿਚਾਰਾ ਘੁੱਟ ਘੁੱਟ ਕੇ ਘੁੱਟ ਘੁੱਟ ਕੇ ਤੁਰਦਾ। ਕੂਮ, ਤੁਸੀਂ ਸਾਹ ਵੀ ਏਦਾਂ ਲੈਂਦੇ ਜਿੱਦਾਂ ਤੁਹਾਡਾ ਪਤਾ ਨਹੀਂ ਕੀ ਨਿਕਲ ਜਾਣਾ। ਪੰਜਾਬੀ ਬੋਲੀ ਦਾ ਰੱਬ ਦਾ ਵਾਸਤਾ ਘਾਣ ਨਾ ਕਰੋ। ਅਸੀਂ ਜੇ ਪੰਜਾਬੀ ਬੋਲੀ ਤੇ ਪੜ੍ਹੇ ਸੀ, ਇਹਨਾਂ ਚੀਜ਼ਾਂ ਤੇ ਐਮਏ ਕੀਤੀਆਂ ਸੀ, ਮੈਨੂੰ ਤਾਂ ਬੜਾ ਤਰਸ ਆਉਂਦਾ ਲੋਕਾਂ ਦੇ ਉੱਤੇ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਹੋਰ। ਇੱਕ ਹੁੰਦਾ ਅੱਖਰ ਸੱਚ, ਨਵੇਂ ਅੱਖਰ ਹੈ, ਬੜ੍ਹਾਵਾ ਦਿੱਤਾ। ਬੜ੍ਹਾਵਾ ਦਿੱਤਾ ਕੀ ਹੁੰਦਾ ਵੀ ਹਿੰਦੀ ਦਾ ਅੱਖਰ ਹੈ।
ਤੁਸੀਂ ਬੜ੍ਹਾਵਾ ਦਿੱਤਾ ਕਹੀ ਜਾਂਦੇ ਆ। ਕਿਸ ਚੀਜ਼ ਦਾ ਬੜ੍ਹਾਵਾ ਦਿੱਤਾ ਤੁਹਾਨੂੰ? ਤੁਹਾਨੂੰ ਨਾ ਪਤਾ ਲੱਗਦਾ ਤੁਸੀਂ ਕਹਿ ਕੀ ਰਹੇ ਆ, ਨਾ ਤੁਹਾਨੂੰ ਸਮਝ ਲੱਗਦੀ ਅੱਖਰ ਇਹਦਾ ਕਿਹੜਾ, ਪੰਜਾਬੀ ਦਾ ਅੱਖਰ ਤੁਹਾਡੇ ਕੋਲ ਆ, ਤੁਸੀਂ ਫਿਰ ਬੜ੍ਹਾਵਾ ਦਿੱਤਾ, ਉਤਸ਼ਾਹਿਤ ਕੀਤਾ, ਇਹਨੂੰ ਉਤਸ਼ਾਹ ਦਿੱਤਾ, ਬੜ੍ਹਾਵਾ ਦਿੱਤਾ ਨਹੀਂ, ਉਤਸ਼ਾਹ ਦਿੱਤਾ, ਉਤਸ਼ਾਹ। ਸਮਝ ਨਹੀਂ ਆਉਂਦੀ ਮੈਨੂੰ ਸਾਡੇ ਲੋਕ ਕਿੱਧਰ ਨੂੰ ਤੁਰੇ ਆ, ਕਿੱਥੇ ਨੂੰ ਜਾਣਾ ਇਹਨਾਂ ਨੇ। ਪੰਜਾਬੀ ਦਾ ਪੂਰਾ ਘਾਣ ਕਰਕੇ ਜਾਓਗੇ ਤੇ ਆਪਣੀ ਮਾਵਾਂ ਦਾ ਨਾਮ ਵੀ ਬਦਨਾਮ ਕਰਕੇ ਜਾਓਗੇ, ਬਚਦੇ ਤੁਸੀਂ ਵੀ ਨਹੀਂ। ਸਾਡੇ ਵਰਗੇ ਸੱਜਣ ਦੋ ਚਾਰ ਵੀ ਜੀਂਦੇ ਰਹੇ, ਤੁਹਾਡੇ ਮੂੰਹ ਤੇ ਥੁੱਕਿਆ ਕਰਨਗੇ ਜਦ ਤੁਸੀਂ ਪੁੱਠੀ ਸਿੱਧੀ ਪੰਜਾਬੀ ਦਾ ਸਤਿਆਨਾਸ਼ ਕਰੋਗੇ, ਹਿੰਦੀ ਤੋਂ ਲਿਆ ਲਿਆ ਅੱਖਰ ਬੋਲੋਗੇ ਤਾਂ। ਕਿਉਂਕਿ ਜਿਹੜੇ ਅੱਖਰ ਤੁਸੀਂ ਅਪਣਾ ਰਹੇ ਨਾ, ਇਹ ਬਹੁਤ ਹੀ ਜ਼ਿਆਦਾ ਤਕਲੀਫ ਦੇ ਨੇ, ਇਹ ਪੰਜਾਬੀ ਦਾ ਘਾਣ ਕਰ ਦੇਣਗੇ। ਸੋਲਾਂ ਕਰੋੜ ਪੰਜਾਬੀਓ ਉੱਠੋ, ਇਹਨਾਂ ਚੀਜ਼ਾਂ ਦੇ ਬਾਰੇ 'ਚ ਬੋਲਣਾ ਸ਼ੁਰੂ ਕਰੋ। ਇਹ ਜਿਹੜੇ ਵੱਡੇ ਵੱਡੇ ਡਾਕਟਰ ਲਿਖਾਉਂਦੇ ਆ ਮੂਹਰੇ, ਇਹ ਉਹਨਾਂ ਦਾ ਕੰਮ ਹੈ, ਯੂਨੀਵਰਸਿਟੀਆਂ 'ਚ ਪੜ੍ਹਾਉਣ ਵਾਲਿਆਂ ਦਾ ਕੰਮ ਹੈ, ਸਕੂਲਾਂ ਕਾਲਜਾਂ 'ਚ ਪੜ੍ਹਾਉਣ ਵਾਲਿਆਂ ਦਾ ਕੰਮ ਹੈ ਕਿ ਉਹ ਲੋਕਾਂ ਨੂੰ ਰੋਕਣ ਵੀ ਇਹ ਕੀ ਬੋਲੀ ਜਾਂਦਾ ਯਾਰ ਤੂੰ, ਅੱਖਰ ਤੇ ਆਹ ਹੁੰਦਾ। ਤੁਸੀਂ ਵੀ ਮਗਰ ਲੱਗ ਕੇ ਉਹੀ ਸ਼ਹਿਰਾਂ ਪਿੰਡਾਂ ਦੇ ਹਰ ਜਗ੍ਹਾ ਬੋਲ ਰਹੇ ਆ। ਮੈਨੂੰ ਤਾਂ ਵੀ ਬਾਹਰ ਬੈਠੇ ਨੂੰ ਤਕਲੀਫ ਹੋ ਰਹੀ ਹੈ। ਮੈਂ ਤਾਂ ਰੇਡੀਓ ਸ਼ੋਅ ਵਿੱਚ ਵੀ ਕਹਿੰਦਾ ਹਾਂ ਵੀ ਭਾਈ ਪੰਜਾਬੀ ਸਹੀ ਬੋਲੋ। ਪੰਜਾਬੀ ਦੇ ਵਿੱਚ ਅਸੀਂ ਪੜ੍ਹੇ ਹਾਂ, ਸਾਡੀ ਮਾਂ ਨੇ ਸਾਨੂੰ ਇੱਜ਼ਤ ਦਵਾਈ ਪੰਜਾਬੀ 'ਚ ਪੜ੍ਹਾ ਕੇ ਅਸੀਂ ਆਪਣਾ ਨਾਂ ਬਣਾ ਸਕੇ ਹਾਂ ਪੰਜਾਬੀ ਦੇ ਵਿੱਚ। ਤੁਸੀਂ ਇੱਕ ਮਿੰਟ 'ਚ ਹੀ ਰੋਲਣ ਡਏ ਆਪਣੀ ਮਾਂ ਦਾ ਨਾਂ। ਸੱਜਣੋ, ਕੋਸ਼ਿਸ਼ ਕਰੋ ਕਿ ਤੁਹਾਨੂੰ ਕੋਈ ਓਏ ਨਾ ਕਹਿ ਸਕੇ, ਤੁਹਾਡੀ ਮਾਤਾ ਨੂੰ ਕੋਈ ਓਏ ਨਾ ਕਹਿ ਸਕੇ। ਮਾਤਾ ਦਾ ਪੱਲੂ ਮਾਤਾ ਦੇ ਸਿਰ ਤੇ ਰਹਿਣ ਦਿਓ। ਜਿਸ ਮਾਂ ਨੇ ਤੁਹਾਨੂੰ ਪਹਿਲਾ ਅੱਖਰ ਮਾਂ ਸਿਖਾਲਿਆ ਸੀ, ਉਹਦੀ ਇੱਜ਼ਤ ਕਰਨਾ ਸਿੱਖ ਲਓ। ਬਹੁਤ ਲੋੜ ਹੈ ਤੁਹਾਨੂੰ ਹਾਲੇ ਵੀ ਸੰਭਲਣ ਦੀ। ਹਜੇ ਪੰਜਾਬੀ ਦਾ ਕੁਝ ਨਹੀਂ ਵਿਗੜਿਆ, ਤੁਸੀਂ ਵਿਗਾੜਨ 'ਚ ਸਹਾਈ ਨਾ ਹੋਵੋ। ਅਸੀਂ ਵੀ ਅੰਗਰੇਜ਼ੀ ਬੋਲ ਸਕਦੇ ਹਾਂ, ਅੰਗਰੇਜ਼ੀ ਬੋਲ ਕੇ ਕੰਮ ਕਰਦੇ ਰਹੇ ਹਾਂ, ਪਰ ਪੰਜਾਬੀ ਨਾਲ ਮੋਹ ਹੈ, ਆਪਣੀ ਮਾਂ ਦੀ ਬੋਲੀ ਨਾਲ ਮੋਹ ਹੈ, ਜਿਹਨੇ ਮੈਨੂੰ ਪਹਿਲੀ ਵਾਰੀ ਉਂਗਲੀ ਫੜ ਕੇ ਮਾਂ ਕਹਿਣਾ ਸਿਖਾ ਲਿਆ ਸੀ। ਮੈਂ ਉਹਦੇ ਨਾਲ ਕਿੱਦਾਂ ਧਰੋਹ ਕਮਾ ਜਾਵਾਂ? ਤੁਸੀਂ ਆਪਣੀ ਮਾਵਾਂ ਨਾਲ ਧਰੋਹ ਕਮਾਉਣਾ ਚਾਹੁੰਦੇ ਆ, ਤੁਹਾਡੀ ਮਰਜ਼ੀ ਹੈ ਭਾਈ, ਪਰ ਪੰਜਾਬੀ ਬੋਲੀ ਕਿਧਰੇ ਨਹੀਂ ਜਾਂਦੀ। ਜਿੰਨੇ ਵੀ ਲੋਕ ਇਸ ਵੇਲੇ ਪੰਜਾਬੀ ਪੜ੍ਹ ਰਹੇ ਜਾਂ ਪੜ੍ਹਾ ਰਹੇ ਨੇ, ਉਹ ਬਚਾਉਣਗੇ ਇਸ ਬੋਲੀ ਨੂੰ। ਮੈਂ ਉਹਨਾਂ ਅੱਗੇ ਅਰਜ਼ ਕਰਦਾ, ਬੇਨਤੀ ਕਰਦਾ ਕਿ ਤੁਸੀਂ ਭਾਈ ਇਹਦੇ ਲਈ ਜ਼ਰੂਰੀ ਕੰਮ ਕਰੋ। ਮੇਰੀ ਇਹ ਜਿਹੜੀ ਵੀਡੀਓ ਹੈ ਤੁਹਾਨੂੰ ਚੰਗੀ ਲੱਗੇ ਕਿ ਨਾ ਲੱਗੇ, ਪਰ ਮੈਂ ਤੁਹਾਨੂੰ ਸੜਕ 'ਚ ਬਣੇ ਬੰਪਸ ਵਾਂਗੂ ਰੋਕਣਾ ਚਾਹੁੰਦਾ ਕਿ ਤੁਸੀਂ ਪੰਜਾਬੀ ਦਾ ਸਤਿਆਨਾਸ਼ ਨਾ ਕਰੋ। ਇਹ ਮੈਂ ਰੇਡੀਓ ਤੇ ਵੀ ਸ਼ੋਅ ਕਰ ਰਿਹਾ, ਤੁਹਾਡੇ ਨਾਲ ਅੱਜ ਯੂਟਿਊਬ ਤੇ ਵੀ ਕਰ ਰਿਹਾ। ਬਸ ਇੰਨਾ ਕੁ ਹੀ ਅੱਜ ਦਾ ਸ਼ੋਅ ਮੈਂ ਕਰਨਾ ਸੀ, ਕਿਉਂਕਿ ਮੈਨੂੰ ਬਹੁਤ ਤਕਲੀਫ ਹੋ ਰਹੀ ਕਿ ਮੈਂ ਦੋ ਢਾਈ ਸੌ ਸ਼ਬਦ ਲੱਭਿਆ ਜਿਹੜਾ ਤੁਸੀਂ ਸ਼ਰੇਆਮ ਹਿੰਦੀ ਤੋਂ ਪੰਜਾਬੀ 'ਚ ਘਸੋੜਨਾ ਸ਼ੁਰੂ ਕਰਤਾ, ਜਦ ਕਿ ਸਾਡੇ ਕੋਲ ਪੰਜਾਬੀ 'ਚ ਬਹੁਤ ਵਧੀਆ ਵਧੀਆ ਸ਼ਬਦ ਹੈਗੇ ਆ। ਇਹ ਸੋਚੋ, ਸਾਡੇ ਗੁਰੂ ਸਾਹਿਬ ਨੇ ਪੰਜਾਬੀ 'ਚ ਲਿਖਿਆ, ਇਹ ਛੋਟੀ ਮੋਟੀ ਬੋਲੀ ਤਾਂ ਨਹੀਂ ਹੈ। ਤੁਸੀਂ ਕਿੱਧਰ ਨੂੰ ਤੁਰੇ ਆ? ਹਾਲੇ ਵੀ ਬਚਣ ਦਾ ਵੇਲਾ ਹੈ ਸੱਜਣੋ, ਵਾਪਸ ਆ ਜਾਓ। ਮੇਰੀ ਬੇਨਤੀ ਹੈ ਤੁਹਾਡੇ ਅੱਗੇ ਕਿ ਪੰਜਾਬੀ ਦਾ ਘਾਣ ਨਾ ਕਰੋ, ਆਪਣੇ ਮਾਵਾਂ ਦੇ ਸਿਰਾਂ ਤੇ ਪੱਲੂ ਰਹਿਣ ਦਿਓ, ਉਹਨਾਂ ਨੂੰ ਕੁਰਾਹੇ ਨਾ ਪਾਵੋ ਤੇ ਨਾ ਆਪਣੇ ਆਪ ਕੁਰਾਹੇ ਪਵੋ। ਜਿਉਂਦੇ ਵਸਦੇ ਰਹੋ, ਅਗਲੀ ਵਾਰ ਫਿਰ ਮਿਲਦੇ ਹਾਂ। ਬਹੁਤ ਬਹੁਤ ਮਿਹਰਬਾਨੀ।